ਬਾਈ ਜੀ, ਬਿਲਕੁਲ ਵੀ ਨਹੀਂ ਨਿਸਰੀ ਇਹ? ਕਿੰਨੀ ਕੁ ਨਿਸਰੀ ਹੋਈ ਆ?
ਇਹ ਜੀ ਬਿਲਕੁਲ ਖਤਮ ਆ, ਪੂਰਾ ਖੇਤ ਦਾ ਖੇਤ ਆ ਜਿਹੜਾ ਉਹ ਖਤਮ ਆ। ਦੇਖ ਸਕਦੇ ਹੋ ਕਿ ਇਹ ਜਿਉਂ-ਜਿਉਂ ਇਹਦੀ ਉਮਰ ਵੱਧਦੀ ਆ, ਇਹ ਥੱਲੇ ਨੂੰ ਜਾਂਦੀ ਆ।
ਆ ਜਿਹੜਾ ਪੇਡਾ ਤੁਹਾਡੇ ਹੱਥ 'ਚ ਆ, ਕਿੰਨੀ ਕੁ ਇਹ 'ਚ ਨਿਸਰੀ ਵੀ ਮਾੜੀ ਮੋਟੀ ਹੈਗੀ ਆ, ਕੋਈ ਕੋਈ ਦਾਣਾ ਜਿਹਾ ਲੱਗਦਾ?
ਫੜਾ ਜੀ, ਫੜਾ, ਇਹ ਵੀ ਸਾਰੇ ਦਾ ਸਾਰਾ ਫੜਾ ਜੀ ਇਹਦੇ। ਇਹ ਦਾਣਾ ਨਹੀਂ ਕੋਈ ਸਬੂਤ ਹੁੰਦਾ ਵੀ ਇਹ ਦਾਣਾ ਬਣ ਜੇ ਉਹ ਸਾਰ ਨਹੀਂ ਹੈਗੇ ਦਾਣਾ ਬਣਦੇ ਜੀ ਕੋਈ ਵੀ।
ਜੀ। ਠੀਕ ਆ, ਵੀ ਜਮੇ ਜ਼ੀਰੋ ਹੀ ਆ ਇਹ ਤਾਂ, ਕੋਈ ਐ ਵੀ ਨਹੀਂ ਕਹਿ ਸਕਦੇ ਵੀ।
ਜ਼ੀਰੋ ਆ ਜੀ ਇਹ। ਤੁਸੀਂ ਐਂ ਲਾ ਲਓ ਵੀ ਕਿਸਾਨ ਜਾਊਗਾ ਤਾਂ ਕਿੱਥੇ ਜਾਊਗਾ? ਇੰਨੀ ਮਿਹਨਤ ਕਰਕੇ 6 ਮਹੀਨੇ ਫਸਲ ਨੂੰ ਉਡੀਕਦਾ ਬੰਦਾ ਬਾਈ, ਬਰਬਾਦੀ ਆ ਕਿਸਾਨ ਦੀ। ਤੇ ਹੁਣ ਇਹਦੇ ਲਈ ਕਹਿੰਦੇ ਨੇ ਕਿ ਕਿਸਾਨ ਧਰਨਾ ਲਾਉਂਦੇ ਨੇ ਬਾਈ, ਕਿਸਾਨ ਇਹ ਗਲਤ ਨੇ, ਇਹ ਨੇ। ਹੁਣ ਤੁਸੀਂ ਐਂ ਦੱਸੋ ਵੀ ਇਹ ਕਿਸਾਨ ਦੇ ਜਿਹੜੇ ਬੱਚੇ ਨੇ ਬਾਈ ਦੀ ਜਿਹਦੀ ਫਸਲ ਖਰਾਬ ਆ, ਉਹਦੇ ਬੱਚਿਆਂ ਨੂੰ ਆਪਦੇ ਨੂੰ ਕੀ ਖਵਾਊਗਾ ਔਰ ਕੀ ਦੱਸੂਗਾ? ਵੱਡੀਆਂ ਉਮੀਦਾਂ ਹੁੰਦੀਆਂ ਨੇ, ਬੱਚੇ ਪੜ੍ਹਾਉਣੇ ਵੀ ਨੇ ਬਾਈ, ਬੱਚਿਆਂ ਦਾ ਕੈਰੀਅਰ ਵੀ ਬਣਾਉਣਾ, ਇਹ ਫਸਲ ਤੇ ਹੀ ਬਣਾਉਣਾ ਹੁੰਦਾ ਸਾਨੇ ਪੂਰਾ। ਕਿਸਾਨ ਫਾਹੇ ਨਹੀਂ ਲਊਗਾ, ਕਿਸਾਨ ਸਲਫਾਸਾਂ ਨਹੀਂ ਖਾਊਗਾ, ਤਾਂ ਹੋਰ ਦੱਸੋ ਵੀ ਕਿਸਾਨ ਕਰੂਗਾ ਕੀ?
ਏਰੀਆ ਕਿੰਨਾ ਕੁ ਆ ਤੁਹਾਡੇ ਏਰੀਏ 'ਚ?
ਵੀਰ ਜੀ, ਇਹ ਆਪਣੇ ਨਾਭੇ ਦੇ ਵਿੱਚ ਵੀ ਔਰ ਪਟਿਆਲੇ ਬੰਨ 'ਚ ਵੀ, ਆਪਣੇ ਪੂਰੇ ਜ਼ਿਲ੍ਹੇ 'ਚ ਬਹੁਤ ਵੱਡਾ ਏਰੀਆ। ਜਿਵੇਂ ਜਿਹਦੀ 70 ਵਿੱਘੇ ਆ ਬਾਈ, 70 ਖਤਮ ਆ, ਜਿਹਦੀ 20 ਵਿੱਘੇ ਆ, 20 ਖਤਮ ਆ। ਠੇਕਿਆਂ ਤੇ ਜ਼ਮੀਨਾਂ ਪੈਲੀਆਂ ਲਈਆਂ ਹੋਈਆਂ ਵੀ ਵੱਡੀਆਂ, ਉਹ ਖਤਮ ਨੇ। ਪਹਿਲਾਂ ਠੇਕਾ ਭਰੀ ਬੈਠੇ ਆ ਤੇ ਉਹ ਤੇ ਵੱਡੇ ਖਰਚੇ ਕਰੀ ਬੈਠੇ ਆ ਅਸੀਂ। ਸੋ ਸਰਕਾਰ ਨੂੰ ਇਹੀ ਅਪੀਲ ਆ ਕਿ ਆਉਣ ਵਾਲੇ ਦਿਨਾਂ 'ਚ ਬਾਈ ਜਿਹੜੇ ਲੋਕ ਨੇ ਘਰਾਂ ਦੇ ਵਿੱਚੋਂ ਲਿਕੜ ਕੇ, ਜਦੋਂ ਸਾਡੇ ਘਰ 'ਚ ਦਾਣਾ ਹੀ ਨਹੀਂ ਹੋਊਗਾ ਤਾਂ ਤੁਹਾਡੀਆਂ ਗੱਡੀਆਂ ਦੇ ਵਿੱਚ ਟੱਕਰਾਂ ਮਾਰਨਗੇ, ਜਿਵੇਂ ਨੇਪਾਲ 'ਚ ਹੋਇਆ। ਇਹ ਵੱਡਾ ਰੋਹ ਆ ਜਿਹੜਾ ਵੱਡਾ ਰੋਹ ਲਿਕੜੂ ਜੇ ਸਾਡੇ ਇਹ ਗੱਲਾਂ ਬਾਤਾਂ ਨਾ ਸੁਣੀਆਂ ਗਈਆਂ। ਸੋ ਜੇ ਕਿਸੇ ਦੇ ਦਾਣਾ ਨਹੀਂ ਹੋਊਗਾ ਖਾਣ ਨੂੰ, ਸਾਡੀ ਬਰਬਾਦੀ ਆ ਬਾਈ ਆਉਣ ਵਾਲੇ ਸਮੇਂ 'ਚ। ਇਹ ਚੀਜ਼ਾਂ ਦੇਖ ਕੇ ਜਿਹੜੇ ਵਾਇਰਸ ਨੇ, ਅੱਗ ਤਾਂ ਦਿਖ ਜਾਂਦੀ ਆ ਸਰਕਾਰ ਨੂੰ, ਪਰ ਇਹ ਸਾਡੇ ਖੇਤ ਬਰਬਾਦ ਹੋਏ, ਸਾਡੀਆਂ ਫਸਲਾਂ ਬਰਬਾਦ ਹੋਈਆਂ। ਇਹ ਹੋ ਸਕਦਾ ਕਿ ਜਿਹੜੀਆਂ ਦਵਾਈਆਂ ਆ ਰਹੀਆਂ ਨੇ ਉਹਨਾਂ 'ਚ ਬਾਈ ਵੱਡਾ ਵਾਇਰਸ ਪਾ ਕੇ ਸਰਕਾਰਾਂ ਜਾਂ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਨੇ ਉਹ ਵੀ ਉਹਨਾਂ ਦੇ ਵਿੱਚ ਦਿੱਤਾ ਹੋਵੇ, ਸਾਨੂੰ ਕੀ ਪਤਾ ਇਹ ਗੱਲਾਂ ਦਾ। ਸਾਡਾ ਤਾਂ ਕਦੇ ਐਦਾਂ ਦਾ ਪਹਿਲਾਂ ਲੰਮੇ ਸਮਿਆਂ ਤੋਂ ਸਾਡੇ ਬਜ਼ੁਰਗ ਖੇਤੀ ਕਰਦੇ ਆ ਰਹੇ ਨੇ, ਕਦੇ ਗੱਲ ਹੀ ਨਹੀਂ ਹੋਈ ਸੀ।